ਡੀਸੀ की दो टूक, जिले में बर्दाश्त नहीं किया जाएगा अवैध खनन। ਜ਼ਿਲ੍ਹੇ ਵਿੱਚ ਨਜਾਇਜ਼ ਮਾਈਨਿੰਗ ਨੂੰ ਬਰਦਾਸ਼ਤ ਨਹੀਂ ਕੀਤਾ ਜਾਵੇਗਾ। ਡੀਸੀ ਨੇ ਅਵੈਧ ਖਨਨ ਦੀ ਜਾਂਚ के लिए दिए निर्देश। ਜ਼ਿਲ੍ਹੇ ਵਿੱਚ ਨਜਾਇਜ਼ ਮਾਈਨਿੰਗ ਬਰਦਾਸ਼ਤ ਨਹੀਂ ਕਰਾਂਗੇ, ਪਰ ਸੱਚ ਨੂੰ ਕਦੇ ਵੀ ਛੁਪਾਇਆ ਨਹੀਂ ਜਾ ਸਕਦਾ। ਦੇਖੋ ਇਹ ਵੀਡੀਓ ਕੀ ਕਹਿੰਦੀ ਹੈ।
ਅੱਜ ਤਰੀਕ ਹੈ ਪੱਚੀ ਅਗਸਤ ਦੋ ਹਜ਼ਾਰ ਚੌਵੀ ਤੇ ਇਹ ਦੇਖੋ, ਸ਼ਰੇਆਮ ਦਿਨ ਦੇ ਵਿੱਚ ਇਲੀਗਲ ਮਾਈਨਿੰਗ ਹੋ ਰਹੀ ਹੈ। ਟਿੱਪਰ ਭਰੇ ਜਾ ਰਹੇ ਨੇ। ਇਹ ਪੋਕਲੇਨ ਲੱਗੀ ਹੋਈ ਹੈ। ਆਹ ਦੇਖੋ, ਸਾਹਮਣੇ ਟਿੱਪਰ ਭਰਦਾ ਪਿਆ ਤੇ ਨਾਲ ਇੱਕ ਟਿੱਪਰ ਸੱਜੇ ਬੰਨੇ ਭਰਨ ਨੂੰ ਖੜਾ ਹੈ। ਕਿੰਨੀ ਦੇਰ ਤੋਂ ਅਸੀਂ ਦੇਖ ਰਹੇ ਹਾਂ, ਇਹ ਪੁਟਾਈ ਲਗਾਤਾਰ ਜਾਰੀ ਹੈ। ਇੱਕ ਟਿੱਪਰ ਆ ਰਿਹਾ, ਦੂਸਰਾ ਜਾ ਰਿਹਾ ਤੇ ਪ੍ਰਸ਼ਾਸਨ ਨੂੰ ਅਸੀਂ ਇਹ ਹੁਣ ਵੀਡੀਓ ਭੇਜ ਦੇਣੀ ਹੈ ਤੇ ਦੇਖਦੇ ਹਾਂ ਕੀ ਕਾਰਵਾਈ ਹੁੰਦੀ ਹੈ। ਜਿੱਦਾਂ ਸਾਡੇ ਡੀਸੀ ਮੈਡਮ ਕਹਿੰਦੇ ਆ ਕਿ ਇਲੀਗਲ ਮਾਈਨਿੰਗ ਨੂੰ ਅਸੀਂ ਬਰਦਾਸ਼ਤ ਕਿਸੇ ਵੀ ਕੀਮਤ ਤੇ ਨਹੀਂ ਕਰਾਂਗੇ, ਤੇ ਅਸੀਂ ਦੇਖਣਾ ਹੈ ਅੱਜ ਕਿ ਉਹ ਕੀ ਕਾਰਵਾਈ ਕਰਦੇ ਨੇ। ਤੇ ਆਹ ਇੱਕ ਟਿੱਪਰ ਚਲਾ ਗਿਆ ਹੈ, ਮੈਂ ਤੁਹਾਨੂੰ ਦਿਖਾ ਦਿੰਨਾ ਵੀਡੀਓ 'ਚ, ਭਰਨ ਨੂੰ ਖੜਾ ਹੈ। ਕਿੰਨੀ ਦੇਰ ਤੋਂ ਅਸੀਂ ਦੇਖ ਰਹੇ ਹਾਂ, ਇਹ ਪੁਟਾਈ ਲਗਾਤਾਰ ਜਾਰੀ ਹੈ। ਇੱਕ ਟਿੱਪਰ ਆ ਰਿਹਾ, ਦੂਸਰਾ ਜਾ ਰਿਹਾ ਤੇ ਪ੍ਰਸ਼ਾਸਨ ਨੂੰ ਅਸੀਂ ਇਹ ਹੁਣ ਵੀਡੀਓ ਭੇਜ ਦੇਣੀ ਹੈ ਤੇ ਦੇਖਦੇ ਹਾਂ ਕੀ ਕਾਰਵਾਈ ਹੁੰਦੀ ਹੈ।
ਵੀਡੀਓ ਵੀ ਭੇਜ ਦਿੱਤੀ ਗਈ, ਟੈਲੀਫੋਨ ਤੇ ਗੱਲ ਵੀ ਹੋ ਗਈ। ਡੀਸੀ ਸਾਹਿਬ ਨੇ ਕਿਹਾ, ਮੈਂ ਕੰਟਰੋਲ ਰੂਮ ਵਿੱਚ ਸੰਦੇਸ਼ ਭੇਜ ਦਿੱਤਾ ਹੈ। ਕੰਟਰੋਲ ਰੂਮ ਸੰਦੇਸ਼ ਭੇਜਦੇ ਹੀ ਐਸਡੀਓ ਸਾਹਿਬ ਉੱਥੋਂ ਰਵਾਨਾ ਹੋ ਗਏ। ਡੇਢ ਘੰਟੇ ਬਾਅਦ ਜਦੋਂ ਉਸ ਜਗ੍ਹਾ ਤੇ ਪਹੁੰਚੇ ਤਾਂ ਉੱਥੇ ਨਾ ਟਿੱਪਰ ਸੀ, ਨਾ ਫੋਕਲੈਨ ਸੀ ਤੇ ਨਾ ਕੋਈ ਵਿਅਕਤੀ ਸੀ। ਐਸਡੀਓ ਨੂੰ ਐਸਡੀਓ ਸਾਹਿਬ ਨੂੰ ਜਦੋਂ ਟੈਲੀਫੋਨ ਤੇ ਪੁੱਛਿਆ ਕਿ ਤੁਸੀਂ ਕੀ ਕਾਰਵਾਈ ਕੀਤੀ ਹੈ, ਤਾਂ ਉਹਨਾਂ ਨੇ ਕਿਹਾ, ਮੈਂ ਜਦੋਂ ਉੱਥੇ ਪਹੁੰਚਿਆ ਤੇ ਉੱਥੇ ਕੁਝ ਵੀ ਨਹੀਂ ਸੀ, ਸਿਰਫ ਉਹਨਾਂ ਨੇ ਇੱਕ ਧੁੱਸੀ ਬਣਾਈ ਹੋਈ ਹੈ ਹੜ੍ਹ ਤੋਂ ਬਚਾਉਣ ਲਈ ਆਪਣੇ ਕ੍ਰੈਸ਼ਰ ਨੂੰ। ਦੋਸਤੋ, ਇਲੀਗਲ ਮਾਈਨਿੰਗ ਦੇ ਅਗੇਂਸਟ ਕੰਢੀ ਇਲਾਕੇ ਦੇ ਇਹ ਲੋਕ ਜਦੋਂ ਵੀ ਡੀਸੀ ਮਹੋਦਿਆ ਨੂੰ ਸੂਚਨਾ ਦਿੰਦੇ ਹਨ, ਉਦੋਂ ਜਦੋਂ ਵੀ ਉਹ ਕੋਈ ਕਿਸੇ ਅਧਿਕਾਰੀ ਨੂੰ ਭੇਜਦੇ ਹਨ, ਉਸ ਤੋਂ ਬਾਅਦ ਉਹ ਖਨਨ ਮਾਫੀਆ ਉੱਥੋਂ ਭੱਜ ਜਾਂਦਾ ਹੈ। ਪਤਾ ਨਹੀਂ ਐਸਡੀਓ ਜਾਂ ਅਧਿਕਾਰੀ ਉਸ ਖਨਨ ਮਾਫੀਏ ਨੂੰ ਸੂਚਨਾ ਦੇ ਦਿੰਦੇ ਹਨ ਜਾਂ ਪੁਲਿਸ ਪ੍ਰਸ਼ਾਸਨ ਉਹਨਾਂ ਨੂੰ ਸੂਚਨਾ ਦੇ ਦਿੰਦਾ ਹੈ। ਇਹ ਬਹੁਤ ਵਾਰੀ ਦੇਖਣ ਵਿੱਚ ਆਇਆ ਹੈ ਕਿ ਜਦੋਂ ਵੀ ਅਸੀਂ ਡੀਸੀ ਮਹੋਦय ਨੂੰ ਸੂਚਨਾ ਦਿੰਦੇ ਹਾਂ, ਉਹ ਜਿਸਲੇ ਕੰਟਰੋਲ ਰੂਮ ਤੋਂ ਐਸਡੀਓ ਨੂੰ ਜਾਂ ਐਕਸੀਅਨ ਨੂੰ ਜਾਂ ਕਿਸੇ ਵੀ ਅਧਿਕਾਰੀ ਨੂੰ, ਖਨਨ ਅਧਿਕਾਰੀ ਨੂੰ ਸੂਚਨਾ ਦਿੰਦੇ ਹਨ, ਤਾਂ ਇਹ ਖਨਨ ਮਾਫੀਆ ਉਸ ਖਨਨ ਵਾਲੀ ਜਗ੍ਹਾ ਤੋਂ ਭੱਜ ਜਾਂਦਾ ਹੈ ਤੇ ਇਹ ਅਧਿਕਾਰੀ ਆ ਕੇ ਇਹ ਕਹਿੰਦੇ ਹਨ ਕਿ ਸਾਨੂੰ ਉੱਥੇ ਕੁਝ ਨਹੀਂ ਮਿਲਿਆ। ਦੋਸਤੋ, ਮਿੱਤਰੋ, ਕੰਢੀ ਦੇ ਇਲਾਕੇ ਦੇ ਲੋਕੋ, ਇਹ ਖਨਨ ਨੂੰ ਰੋਕਣਾ ਸਾਡਾ ਕੰਮ ਨਹੀਂ, ਇਹ ਪ੍ਰਸ਼ਾਸਨ ਦਾ ਕੰਮ ਹੈ। ਲੋਕਾਂ ਨੇ ਇਹਨਾਂ ਨੂੰ ਫੋਕਲੈਨ, ਟਿੱਪਰ ਰੰਗੇ ਹੱਥੀਂ ਵੀ ਫੜਾਏ, ਥਾਣੇ ਵੀ ਪਹੁੰਚਾਏ, ਪਰ ਥਾਣਾ ਅਧਿਕਾਰੀ ਨੇ ਜਾਂ ਖਨਨ ਅਧਿਕਾਰੀ ਨੇ ਹੱਲੇ ਤੱਕ ਵੀ ਉਹਨਾਂ ਤੇ ਐਫ ਆਈ ਆਰ ਲੌਜ ਨਹੀਂ ਕੀਤੀ। ਜਦੋਂ ਵੀ ਇਹਨਾਂ ਨੂੰ ਕੋਈ ਅਸੀਂ ਰੰਗੇ ਹੱਥ ਮਸ਼ੀਨਰੀ ਫੜਾਉਂਦੇ ਹਾਂ, ਇਹ ਫੇਰ ਵੀ ਉਹਨਾਂ ਦੇ ਉੱਪਰ ਐਫ ਆਈ ਆਰ ਦਰਜ ਨਹੀਂ ਕਰਦੀ। ਇਸ ਪ੍ਰਸ਼ਾਸਨ ਔਰ ਸਾਰਾ ਤੰਤਰ ਮਿਲਿਆ ਹੋਇਆ ਹੈ। ਜੇ ਇਸ ਖਨਨ ਨੂੰ ਰੋਕਣਾ ਹੈ, ਜੇ ਇਸ ਅਵੈਧ ਖਨਨ ਨੂੰ ਰੋਕਣਾ ਹੈ, ਇਸ ਧਰਤੀ ਮਾਂ ਨੂੰ ਬਚਾਉਣਾ ਹੈ, ਤੇ ਇਹ ਮੇਰੇ ਕੰਢੀ ਦੇ ਲੋਕੋ ਇੱਕ ਹੋ ਜਾਓ, ਇਕੱਠੇ ਹੋ ਜਾਓ, ਖੜ੍ਹੇ ਹੋ ਜਾਓ। ਇਹਨਾਂ ਨੂੰ ਭਜਾਉਣਾ ਤਾਂ ਹੀ ਸੌਖਾ ਹੋਏਗਾ ਜੇ ਅਸੀਂ ਸਾਰੇ ਰਲ ਕੇ ਇਹਨਾਂ ਦੇ ਇਸ ਚੋਰੀ ਨੂੰ ਰੋਕਾਂਗੇ, ਕਿਉਂਕਿ ਇਸ ਇਲਾਕੇ ਵਿੱਚ ਦਫਾ ਚਾਰ ਤੇ ਪੰਜ ਲੱਗੀ ਹੋਈ ਹੈ। ਕੋਈ ਆਪਣੀ ਜ਼ਮੀਨ ਨੂੰ ਪੁੱਟ ਨਹੀਂ ਸਕਦਾ, ਇੱਕ ਦਰਖਤ ਨੂੰ ਕੱਟ ਨਹੀਂ ਸਕਦਾ। ਇੱਕ ਦਰਖਤ ਨੂੰ ਵੀ ਕੱਟਣਾ ਹੋਵੇ, ਫੋਰੈਸਟ ਵਿਭਾਗ ਵਿੱਚੋਂ ਮਨਜ਼ੂਰੀ ਲੈਣੀ ਪੈਂਦੀ ਹੈ, ਪਰ ਇਹ ਖਨਨ ਮਾਫੀਆ ਧੜਾ ਧੜ ਇਸ ਧਰਤੀ ਨੂੰ ਪੁੱਟ ਰਿਹਾ ਹੈ। ਨਾ ਨਾ ਖਨਨ ਵਿਭਾਗ ਇੱਥੇ ਕੋਈ ਕਾਰਵਾਈ ਕਰਦਾ ਹੈ ਅਤੇ ਨਾ ਹੀ ਫੋਰੈਸਟ ਡਿਪਾਰਟਮੈਂਟ ਇੱਥੇ ਕੋਈ ਕਾਰਵਾਈ ਕਰਦਾ ਹੈ ਅਤੇ ਨਾ ਹੀ ਭੂ ਰੱਖਿਆ ਵਿਭਾਗ ਇੱਥੇ ਕੋਈ ਕੰਮ ਕਰਦਾ ਹੈ। ਆਓ ਇਕੱਠੇ ਹੋ ਜਾਈਏ। ਇੱਕੋ ਹੀ ਇੱਕ ਇਲਾਜ ਇਸ ਚੋਰੀ ਨੂੰ ਰੋਕਣ ਦਾ, ਇੱਕੋ ਹੀ ਇੱਕ ਇਲਾਜ ਇਸ ਧਰਤੀ ਮਾਂ ਨੂੰ ਬਚਾਉਣ ਦਾ, ਇੱਕੋ ਹੀ ਇੱਕ ਇਲਾਜ, ਉਹ ਪਿੰਡਾਂ ਦੇ ਕੰਢੀ ਦੇ ਲੋਕੋ ਇਕੱਠੇ ਹੋ ਜਾਓ, ਇਕੱਠੇ ਹੋ ਜਾਓ, ਇਕੱਠੇ ਹੋ ਜਾਓ।